ਚੱਲ ਮੈਂ ਤਾਂ ਅੱਜ ਵਿਹਲੀ ਜੀ ਸੀ, ਮੈਂ ਕਿਹਾ ਚੱਲ ਪਾਥੀਆਂ ਲਾਈ ਆਵਾਂ ਬਾੜੇ 'ਚ ਜਾ ਕੇ, ਕਰ ਹੀ ਦਿੰਨੀ ਆ ਕੰਮ 'ਚ।
ਅੱਛਾ, ਲੱਗ ਗਈ ਭੈਣੇ ਚਿਣਨ ਪਾਥੀਆਂ, ਹੈਂ?
ਹੋਰ ਭੈਣੇ, ਕੀ ਕਰਾਂ?
ਤੇ ਦੇਖ ਲਾ, ਆਪਦੇ ਕੰਨੀ ਤਾਂ ਮੈਨੂੰ ਐ ਲੱਗਦਾ ਵੀ ਤੂੰ 10 ਟੋਕਰੇ ਪਾਥੀਆਂ ਦੇ ਰੱਖ ਲਏ ਤੇ ਉਧਰ ਕੁੜੇ ਥੋੜੀਆਂ ਜਿਹੀਆਂ ਛੱਡੀਆਂ ਤੇ ਤੂੰ ਕਹਿੰਦੀ ਮੈਂ ਬਰਾਬਰ ਵੰਡੀਆਂ।
ਮੈਂ ਕਦੋਂ ਤੇਰੀਆਂ ਪਾਥੀਆਂ ਮੈਂ ਕੀ ਚੋਰੀਆਂ ਕਰੀਆਂ ਗੀਆਂ, ਜਿਹੜੀਆਂ ਤੂੰ ਮੇਰੇ ਤੇ ਸ਼ੱਕ ਕਰਨ ਲੱਗ ਗਈ ਆ ਕੇ?
ਸ਼ੱਕ ਕਰਾਂ ਨਾ, ਤੇਰੇ ਕੰਨੀ ਤਾਂ ਕਿੰਨੀਆਂ ਪਾਥੀਆਂ ਤੇ ਮੇਰੇ ਕੰਨੀ ਥੋੜੀਆਂ ਜਿਹੀਆਂ।
ਤੇ ਮੈਨੂੰ ਕੀ ਪਤਾ ਹੁਣ ਤੇਰੀਆਂ ਪਾਥੀਆਂ ਕਿੱਧਰ ਗਈਆਂ?
ਤੂੰ ਹੀ ਕਹਿੰਦੀ ਸੀ ਵੀ ਮੈਂ ਬਰਾਬਰ ਵੰਡੀਆਂ।
ਮੈਂ ਵੰਡੀਆਂ ਤਾਂ ਸੀਗੀਆਂ।
ਹਾਂ।
ਤੇ ਮੈਂ ਤੇਰੇ ਚੋਰੀ
ਫਿਰ ਕੀ ਗੱਲ, ਆਪਾਂ ਸਹੇਲੀਆਂ ਸਹੇਲੀਆਂ ਸੀ, ਇਕੱਠੀਆਂ ਪੱਥ ਲਾਉਂਦੀਆਂ ਸੀ ਤੇ ਹੁਣ ਜਦੋਂ ਪਾਥੀਆਂ ਸੁੱਕ ਗਈਆਂ ਉਦੋਂ ਭੈਣੇ ਤੂੰ ਵੰਡਣ ਤੇ ਆ ਗਈ। ਉਹਦੇ ਕਿਹੜਾ ਤਾਂ ਵੰਡਣ ਦੀ ਗੱਲ ਹਾਂ।
ਐਵੇਂ ਸ਼ੱਕ ਨਾ ਕਰ ਮੇਰੇ ਤੇ। ਕੀ ਪਤਾ ਹੋਰ ਕੋਈ ਲੈ ਗਿਆ ਹੋਵੇ ਚੱਕ ਕੇ ਤੇਰੀਆਂ ਪਾਥੀਆਂ।
ਹੋਰ ਕੌਣ ਲੈ ਗਿਆ ਭੈਣੇ? ਹੋਰ ਆਪਣਾ ਤੀਜਾ ਆਪਣੇ ਬਾੜੇ 'ਚ ਕੌਣ ਵੜਦਾ ਆ ਕੇ? ਨਾਲੇ ਆਪਾਂ ਤੋਂ ਤਾਂ ਊਈਂ ਡਰਦਾ, ਸਾਰਾ ਪਿੰਡ ਡਰਦਾ ਆਪਾਂ ਤੋਂ ਤਾਂ, ਆਪਣੀ ਤਾਂ ਕੋਈ ਪਾਥੀ ਛੱਡ, ਆਪਣੀ ਤਾਂ ਕੋਈ ਇਹ ਤਾਂ ਮਿੱਟੀ ਦੀ ਡਲੀ ਨਹੀਂ ਚੱਕਦਾ।
ਫਿਰ ਭੈਣੇ ਮੈਂ ਤੇਰੀਆਂ ਪਾਥੀਆਂ ਮੈਂ ਨਹੀਂ ਚੋਰੀ ਕਰੀਆਂ, ਖਬਰ ਕੀ
ਕਰੀਆਂ ਤਾਂ ਹੈਗੀਆਂ ਭੈਣੇ, ਮੈਨੂੰ ਐ ਲੱਗਦਾ ਪਾਥੀਆਂ ਅੱਧੀਆਂ ਤੂੰ ਇੱਧਰ ਚੱਕ ਲੈ, ਮੈਨੂੰ ਉੱਧਰ ਲੈ ਜਾ।
ਨਾ ਭੈਣੇ, ਐ ਨਾ ਚੱਕ ਮੇਰੀਆਂ ਪਾਥੀਆਂ, ਤੂੰ ਮੇਰੀਆਂ ਪਾਥੀਆਂ ਕਿਵੇਂ ਚੱਕ ਲੇਂਗੀ?
ਐ ਕਿਵੇਂ ਚੱਕ ਲੇਂਗੀ ਜੇ ਤੂੰ ਲਿਆਈ ਆਂ ਚੱਕ ਕੇ ਉਧਰੋਂ?
ਤੇ ਮੈਂ ਕਿਉਂ ਲੈ ਕੇ ਆਈ ਤੇਰੀਆਂ ਪਾਥੀਆਂ?
ਮੈਨੂੰ ਤਾਂ ਨਾ ਆਪਣੀ ਗੁਆਂਢਣ ਨੇ ਦੱਸਿਆ ਦੂਜੀ ਨੇ, ਕਹਿੰਦੀ ਤੇਰੀਆਂ ਪਾਥੀਆਂ ਗਗਨ ਚੱਕੀ ਜਾਂਦੀ ਸੀ।
ਨਾ ਹੁਣ ਮੈਂ ਦੇਖਿਆ ਕਿ ਪਾਥੀਆਂ ਚੱਕਦੀ ਨੂੰ?
ਹਾਂ, ਚੱਕੀ ਜਾਂਦੀ ਤੂੰ ਉਧਰੋਂ ਚੱਕ ਚੱਕ ਇੱਧਰ ਧਰੀ ਜਾਂਦੀ ਸੀ।
ਤੂੰ ਲਿਆ ਜਾ ਕੇ।
ਲੈ ਅਗਲਾ ਆਖੂ ਜੇ ਮੈਂ ਦੱਸਤਾ ਤਾਂ ਹੁਣ ਮੈਨੂੰ ਮੂੰਹ ਤੇ ਖਿੱਚਾਂਗੇ, ਉਹਨੇ ਤਾਂ ਮੈਨੂੰ ਇਹ ਗੱਲ ਕਹਿਤੀ ਸੀ ਵੀ ਭਾਈ ਮੈਂ ਮੂੰਹ ਤੇ ਨਹੀਂ ਜਾਂਦੀ, ਮੈਂ ਤੈਨੂੰ ਨਾਂ ਦੱਸਦਾ ਨਹੀਂ ਬੰਦੇ ਦਾ ਵੀ ਗਗਨ ਨੇ ਚੱਕੀ।
ਭੈਣੇ ਮੈਂ ਖਬਰਦਾਰ ਰਹੀਂ, ਮੇਰੇ ਪਾਥੀਆਂ ਨੂੰ ਹੱਥ ਨਾ ਲਾਈਂ, ਆਪਦਾ ਪਿੱਛੇ ਹੀ ਮੁੜ ਜਾ ਜਾ ਕੇ।
ਚੱਲ ਕੋਈ ਨਹੀਂ, ਮੈਂ ਵੀ ਆਪਦੇ ਚਿਣ ਕੇ ਜਾਂਦੀ ਆਂ, ਜੇ ਮੇਰੀਆਂ ਪਾਥੀਆਂ ਦੇ ਅੱਜ ਤੋਂ ਬਾਅਦ ਹੱਥ ਲਾਇਆ ਨਾ, ਜਾਣਦੀ ਆਂ।
ਮੈਂ ਲਾਉਂਦੀ ਕੋਈ ਨਹੀਂ।
ਆਹੋ।
ਜਾ ਭੱਗ ਜਾ। ਆ ਗਈ। ਕਹਿੰਦੀ ਪਾਥੀਆਂ ਚੋਰੀ ਕੀਤੀਆਂ ਗੀਆਂ, ਲੈ ਦੇਖ ਲੈ, ਬਹਿਬਤਾ ਕਰਨ ਆ ਗਈ। ਖਣੀ ਕਿਹਨੇ ਕੰਨ ਭਰੇ ਆ, ਕਿਹਨੇ ਨਾ ਭਰੇ ਹੈਗੇ। ਕਹਿੰਦੀ ਪਾਥੀਆਂ ਲੈ ਕੇ ਜਾਊਂ ਤੇਰੀਆਂ। ਆ ਕੇ ਤਾਂ ਦਿਖਾ ਤੂੰ, ਜੇ ਤੈਨੂੰ ਗੋਡਿਆਂ ਥੱਲੇ ਨਾ ਲੈ ਲਿਆ। ਚੱਲ ਭੈਣੇ ਚੱਲੀਏ ਘਰੇ, ਇਹਦੇ ਨਾਲ ਕੀ ਜੀ ਦੇਣਾ ਗਾ। ਜਾਨੀ ਆ ਮੈਂ ਤਾਂ।
ਆਹ ਦੇਖ ਲੈ ਭੈਣੇ, ਹੁਣ ਮੈਂ ਚਿਣ ਕੇ ਲਾ ਕੇ ਜਾਊਂਗੀ ਤੇ ਮੇਰੀ ਪਾਥੀ ਮੁੜ ਕੇ ਹਿੱਲਣੀ ਨਹੀਂ ਚਾਹੀਦੀ। ਦੇਖ ਲੈ ਜੇ ਹਿੱਲੀ ਐ ਮੁੜ ਕੇ।
ਮੈਂ ਤੇਰੀਆਂ ਪਾਥੀਆਂ ਕਿਉਂ ਹਿਲਾਉਂਗੀ? ਤੂੰ ਮੇਰੀਆਂ ਪਾਥੀਆਂ ਵੀ ਨਾ ਚੱਕੀਂ, ਮੈਂ ਤੇਰੀਆਂ ਵੀ ਨਹੀਂ ਚੱਕਦੀ ਹੈਗੀ।
ਨਾ ਮੈਂ ਕਿੱਦਾਂ ਚੱਕੀਆਂ ਤੇਰੀਆਂ, ਤੈਂ ਕਿੱਦਾਂ ਵੇਖ ਲਈ ਟੋਕਰਾ ਭਰੀ ਜਾਂਦੀ?
ਤੂੰ ਕਿਹੜਾ ਮੇਰੀਆਂ ਕੀਤੀਆਂ ਨੀ ਚੋਰੀ?
ਹਾਂ, ਕਿੱਦਾਂ ਦੱਸ ਨਾ ਲੈ, ਤੇਰੇ ਕੋਲੇ ਕੌਣ ਕਹਿੰਦੀ ਐ?
ਤੂੰ ਵੀ ਕਰਕੇ ਤੇ ਫਿਰ ਜਿਵੇਂ ਤੂੰ ਕਹਿੰਦੀ ਸੀ ਵੀ ਗਵਾਂਢਣ ਕਹਿੰਦੀ ਐ ਮੈਨੂੰ, ਉਵੇਂ ਮੈਂ ਤੈਨੂੰ ਕਹਿ ਦਿੰਦੀ ਆ ਵੀ ਗਵਾਂਢਣ ਕਹਿੰਦੀ ਐ।
ਹੋਰ ਐ ਗਵਾਂਢਣ ਊਈਂ ਬਿਨਾਂ ਕਹੇ ਤੂੰ ਬਣ ਜੂ।
ਤੂੰ ਐ ਗੱਲਾਂ ਲਾ ਵਜਾ ਕੇ ਨਾ ਕਰਿਆ ਕਰ, ਤੂੰ ਆਪਦਾ ਕੰਮ ਕਰ ਲਿਆ ਕਰ, ਪਾਥੀਆਂ ਚੋਰੀਆਂ ਕਰ ਲਈਆਂ ਤੇਰੀਆਂ।
ਦੇਖ ਭੈਣੇ, ਮੇਰਾ ਘਰ ਐ ਕੋਲੇ ਤੇ ਤੇਰਾ ਰਹਿ ਗਿਆ ਇੱਧਰ। ਮੈਂ ਤੈਨੂੰ ਦੱਸਾਂ, ਮੈਂ ਤੇਰੀ ਪਾਥੀ ਦੇ ਹੱਥ ਨਹੀਂ ਲਾਉਂਦੀ, ਤੂੰ ਮੇਰੀ ਦੇ ਨਾਲ ਜਾ ਆਪਦੇ ਘਰੇ ਤੋਂ।
ਮੈਂ ਤੈਨੂੰ ਕਹਿਣਾ ਇਸ ਗੱਲ ਕਹਿਤੀ, ਜੇ ਮੇਰੀਆਂ ਪਾਥੀਆਂ ਚੱਕੀਆਂ ਤੈਨੂੰ ਗੋਡਿਆਂ ਥੱਲੇ ਲੈ ਲੂੰ, ਫਿਰ ਘੜੀਸੀ।
ਜਦੋਂ ਮੈਂ ਚੱਕਦੀ ਨਹੀਂ, ਮੈਂ ਕਿਉਂ ਚੱਕੂੰਗੀ? ਮੈਨੂੰ ਕੀ ਲੋੜ ਐ ਚੱਕਣ ਦੀ? ਮੇਰੇ ਕੋਲ ਇੰਨੀਆਂ ਆਪਦੀਆਂ ਪਈਆਂ, ਮੇਰੇ ਹੱਥ ਲੱਗਿਆ ਮੈਂ ਪੱਥ ਲੂੰਗੀ। ਆਹ ਪਾਥੀਆਂ ਪਈਆਂ ਤੇ ਚਾਰ ਪਾਥੀਆਂ ਪੱਥੀਆਂ ਉਧਰ, ਆ ਸਾਰੀ ਕੰਧ ਮੇਰੀ ਭਰੀ ਪਈ ਐ।
ਤੂੰ ਮੇਰੇ ਪਾਥੀਆਂ ਨੂੰ ਹੱਥ ਲਾ ਕੇ ਦਿਖਾਈਂ, ਫੇਰ ਬਣਦਾ ਕੀ ਆ।
ਜੇ ਲਾਉਂਦੀ ਨਹੀਂ ਜਾ, ਜਾ ਆਪਦੇ ਘਰੇ ਜਾ।
ਜਾ, ਜਾ ਆਪਦੇ ਘਰੇ ਜਾ ਵੜਾ।
ਇੱਥੇ ਜਲੂਸ ਕੱਢਣ ਲੱਗ ਜਾਂਦੀ ਆ ਕੇ, ਇੱਧਰ ਮਿਸਤਰੀ ਲੱਗੇ ਪਏ ਹੈਗੇ, ਬੋਲੀ ਜਾਂਦੀ ਐ ਕਿਵੇਂ, ਕੋਈ ਅਕਲ ਨਹੀਂ। ਉਹ ਕਿ ਮੈਂ ਪੜ੍ਹੀ ਲਿਖੀ ਆ, ਮੈਂ ਪੜ੍ਹਾਈ ਕੀਤੀ ਐ ਮੇਰੀ, ਬਣੀ ਪੜ੍ਹਾਈਆਂ ਦੀ, ਆ ਪੜ੍ਹਾਈਆਂ ਤੁਹਾਡੀਆਂ। ਲੜਾਈ ਤਾਂ ਅਨਪੜ੍ਹਾਂ ਵਾਂਗੂ ਕਰਦੀ ਹੈਗੀ।
ਹੁਣ ਉਹ ਕਹਿੰਦੀ ਸੀ ਵੀ ਮੇਰੀਆਂ ਪਾਥੀਆਂ ਦੇ ਹੱਥ ਲਾ ਕੇ ਦਿਖਾਵੀਂ, ਹੱਥ ਤਾਂ ਮੈਂ ਹੁਣ ਲਾ ਦਾਨੀ ਆ। ਲੈ ਤੂੰ ਤਾਂ ਟੱਪ ਗਿਆ ਆਪਦੇ ਘਰ ਨੂੰ, ਮੈਂ ਲਿਆਨੀ ਆ ਚੱਕ ਕੇ। ਜਿਹੜੀਆਂ ਮੇਰੀਆਂ ਪਾਥੀਆਂ ਨੇ ਚੱਕੀਆਂ, ਮੈਨੂੰ ਦੱਸਿਆ ਉਹਨੇ ਚਾਚੀ ਨੇ, ਉਹ ਤਾਂ ਮੈਂ ਲੈ ਕੇ ਜਾਊਂਗਾ ਆਪਦੀਆਂ ਸਾਰੀਆਂ ਲੈ ਜਾਊਂ, ਕਿੰਨਾ ਜ਼ੋਰ ਮਰਜ਼ੀ ਲਾ ਲੈ। ਮੈਂ ਲਿਆ ਲਿਆ ਇੱਧਰ ਚਣ ਲਾਨੀ ਆ। ਨਾਲੇ ਉਹਦੇ ਕਿਹੜਾ ਨੰਬਰ ਲੱਗਿਆ ਹੋਇਆ ਪਾਥੀਆਂ ਤੇ ਵੀ ਆਹ ਉਹਦੀਆਂ। ਮੈਂ ਵੱਡਾ ਗਹਾਰਾ ਬਣਾ ਲੂੰ, ਉਹਦੀ ਨਿੱਕੀ ਜਿਹੀ ਗਹਾਰੀ ਬਣੂਗੀ। ਨਾਲੇ ਉਹ ਤੋਂ ਗੋਹਾ ਨੀ ਪੱਥਿਆ ਜਾਂਦਾ ਚੱਜ ਨਾਲ, ਤੂੜੀ ਨੀ ਪਾਉਂਦੀ ਬਾਤ ਨਹੀਂ। ਸਾਰੀਆਂ ਤੂੜੀ ਵਾਲੀਆਂ ਪਾਥੀਆਂ ਮੇਰੀਆਂ ਪੱਥੀਆਂ ਹੋਈਆਂ। ਫੇਰ ਕਹਿ ਦਿੰਦੀ ਏ ਕਿ ਮੇਰੀਆਂ ਪਾਥੀਆਂ ਚੱਕ ਕੇ ਦਿਖਾਈ। ਲੈ ਤੂੰ ਦੱਸ ਕਿਉਂ ਪਾਥੀਆਂ ਦੇ ਕੋਲੇ ਬੈਠੀ ਏਂ? ਤੂੰ ਤਾਂ ਮਿੰਟ 'ਚ ਵੱਜੀ ਘਰੇ, ਮੈਂ ਇੱਥੇ ਹੀ ਫਿਰਦੀ ਆ। ਆ ਹੁਣ ਲਾ ਦੂੰ ਐਡਾ ਗਹਾਰਾ। ਓਹੋ, ਮੈਂ ਤਾਂ ਥੱਕ ਗਈ। ਐਂ ਕਰਦੀ ਆ, ਘਰੇ ਜਾ ਕੇ ਨਾ ਪਾਣੀ ਪੂਣੀ ਪੀ ਕੇ ਆਉਣੀ ਆ, ਨਾ ਬੱਠਲ ਚੱਕ ਕੇ ਲਿਆਉਣੀ ਆ, ਬੱਠਲ ਭਰ ਭਰ ਲਿਆਉਂਗੀ। ਐ ਨੀ ਛੱਡਦੀ ਮੈਂ ਇਹਦੀਆਂ ਪਾਥੀਆਂ, ਜਦੋਂ ਆਊਗੀ ਉਦੋਂ ਤਾਂ ਮੈਂ ਗਹਾਰਾ ਬਣਾ ਲੂੰ ਆਂਦਾ। ਜਾਵਾਂ ਘਰੇ, ਆਪ ਤਾਂ ਏਡੀ ਦੂਰੋਂ ਆਉਂਦੀ ਐ ਤੇ ਮੇਰਾ ਘਰ ਆ ਖੜਾ ਕੋਲੇ, ਮੈਂ ਤਾਂ ਨਹੀਂ ਪਤਾ ਦੋ ਵਾਰੀ ਤਿੰਨ ਵਾਰੀ ਗੇੜਾ ਮਾਰ ਜਾਂ ਬਾੜੇ 'ਚ।
ਉਹ ਘਰੇ ਦਾ ਭਾਂਡੇ ਵੀ ਨਹੀਂ ਧੋਂਦੀ, ਸਾਰੇ ਕੰਮ ਮੈਂ ਕਰ ਦਿਆਂਗਾ। ਆਪ ਪਤਾ ਨਹੀਂ ਕਿੱਧਰ ਗਈ ਹੈਗੀ। ਕੰਮ ਸਾਰੇ ਮੈਨੂੰ ਕਰਨੇ ਪੈਂਦੇ ਨੇਗੇ। ਪਤਾ ਨਹੀਂ ਕਿੱਧਰ ਚੁਗਲੀਆਂ ਕਰਨ ਵਗ ਜਾਂਦੀ ਹੈਗੀ। ਮੈਨੂੰ ਤਾਂ ਐਂ ਲੱਗਦਾ ਹੈਗਾ ਕਿ ਜੇ ਬਾਜ ਜੀ ਸੁਣਦੀ ਹੈ, ਕਿਤੇ ਪਾਥੀਆਂ ਪਿੱਛੇ ਗਗਨ ਨਹੀਂ ਨਾ ਲੜ ਪਈ ਹੋਵੇ। ਉਹ ਲੜਾਈ ਤੋਂ ਬਿਨਾਂ ਤੇ ਕੁਝ ਜਾਣਦੀ ਨਹੀਂ ਇਹ, ਕੰਮ ਤੇਰੇ ਕੋਈ ਕਰਨਾ ਨਹੀਂਗਾ। ਪਹਿਲਾਂ ਚਾਹ ਪਾਣੀ ਆਪ ਬਣਾ ਕੇ ਪੀਤਾ, ਹੁਣ ਭਾਂਡੇ ਮਾਂਜੇ ਨੇ, ਪਤਾ ਨਹੀਂ ਕੀ ਕਰੀ ਜਾਂਦੀ ਹੈ। ਲੈ ਹੋ ਆਉਂਦੀ ਹੈ, ਆ ਤਾਂ ਗਈ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ ਤੂੰ ਆ ਤਾਂ ਗਈ। ਉਹ ਕਿੱਧਰ ਭੱਗ ਗਈ ਸੀਗੀ ਤੂੰ?
ਆਉਂ ਮੈਂ ਦੱਸ ਕੀ ਮੇਲੇ ਤੇ ਗਈ ਸੀਗੀ।
ਮੇਰੀ ਗੱਲ ਸੁਣ ਲੈ, ਪਹਿਲਾਂ ਆਪ ਚਾਹ ਬਣਾ ਕੇ ਪੀਤੀ ਹੈਗੀ, ਹੁਣ ਸਾਰੇ ਭਾਂਡੇ ਮਾਂਜ ਕੇ ਆਇਆ ਚਾਹ ਵਾਲੇ।
ਨਾ ਮੈਂ ਕਿਹੜਾ ਤੈਨੂੰ ਭਾਂਡਿਆਂ ਨੂੰ ਕਿਹਾ ਸੀ? ਭਾਂਡੇ ਮੈਂ ਆਪੇ ਧੋ ਲੈਂਦੀ ਜਦੋਂ ਮੇਰਾ ਟਾਈਮ ਲੱਗਦਾ। ਤੈਨੂੰ ਤਾਂ ਬੇਚੈਨੀ ਰਹਿੰਦੀ ਆ ਕੰਮਾਂ ਦੀ।
ਤੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ ਚੁਗਲੀਆਂ ਕਰਨ ਤੋਂ ਬਿਨਾਂ।
ਮੈਂ ਕਿਹੜੀਆਂ ਚੁਗਲੀਆਂ ਕਰਕੇ ਆਈ ਆਂ? ਚੁਗਲੀਆਂ ਮੈਂ ਕੋਈ ਨਹੀਂ ਕਰਾਂਗਾ। ਮੈਂ ਤੈਨੂੰ ਨਾ ਗਗਨ ਨੂੰ ਸਮਝਾ ਦੇ, ਗਗਨ ਮੇਰੇ ਨਾਲ ਪਾਥੀਆਂ ਨਹੀਂ ਛੱਡਦੀ।
ਅੱਛਾ ਅੱਛਾ, ਇੱਥੇ ਬਾੜੇ 'ਚ ਬੋਲਦੀਆਂ ਸੀਗੀਆਂ?
ਹਾਂ।
ਉਹ ਲੜ ਪਈ ਉਹਦੇ ਨਾਲ ਫਿਰ?
ਤੇ ਲੜਾਂ ਨਾ ਹੁਣ, ਜਦੋਂ ਉਹ ਲੜਦੀ ਉਹ ਕਿ ਮੈਨੂੰ ਖੰਡ ਪਾ ਕੇ ਗਈ ਐ। ਪਾਥੀਆਂ ਦੇਖ ਲਾ, ਮੈਨੂੰ ਤਾਂ ਦੱਸਿਆ ਚਾਚੀ ਨੇ, ਚਾਚੀ ਕਹਿੰਦੀ ਗਗਨ ਲੈ ਗਈ ਚੱਕ ਕੇ। ਮੈਂ ਕਿਹਾ ਚਾਚੀ ਕਹਿੰਦੀ ਐ ਬਈ ਪਾਥੀਆਂ ਤੂੰ ਚੱਕ ਲਈਆਂ ਮੇਰੀਆਂ, ਮੈਨੂੰ ਕਹਿੰਦੀ ਇਹਨੂੰ ਮੂੰਹ ਤੇ ਲਿਆ ਲੈ।
ਉਹ ਤੇਰੇ ਤੇਰੇ ਕੋਲੇ ਲੜਾਈ ਤੋਂ ਬਿਨਾਂ ਕੋਈ ਹੋਰ ਵੀ ਕੁਛ ਹੈ?
ਮੈਂ ਕਿਹਨੂੰ ਕਿਹਨੂੰ ਮੂੰਹ ਤੇ ਖਿੱਚੀ ਜਾਵਾਂ?
ਸਾਰਿਆਂ ਨਾਲ ਲੜਦੀ ਰਹਿਣੀ ਹੈ।
ਨਾ।
ਉਹ ਨਾਲੇ ਤਾਈਆਂ ਚਾਚੀਆਂ ਮਗਰ ਕਿਉਂ ਲੱਗਦੀ ਹੁੰਦੀ ਹੈ? ਇਹ ਤਾਂ ਸਾਰੇ ਲੜਾਉਣ 'ਚ ਹੀ ਖੁਸ਼ ਹੁੰਦੇ ਨੇ।
ਨਾ ਪਾਥੀਆਂ ਜੇ ਨੇ ਚੱਕੀਆਂ, ਮੈਂ ਫੇਰ ਹੀ ਕਹਿੰਦੀ ਆ, ਮੇਰੀਆਂ ਤਾਂ ਅੱਧੀਆਂ ਪਾਥੀਆਂ ਲੈ
ਤੈਨੂੰ ਕੀ ਪਤਾ ਵੀ ਗਗਨ ਨੇ ਪਾਥੀਆਂ ਚੱਕੀਆਂ, ਕੀ ਪਤਾ ਉਹ ਚਾਚੀ ਲਈ ਹੋਵੇ ਚੱਕ ਕੇ।
ਹੁਣ ਐ ਤਾਂ ਮੈਨੂੰ ਕੀ ਪਤਾ, ਮੈਨੂੰ ਤਾਂ ਚਾਚੀ ਨੇ ਕਿਹਾ ਸੀ ਵੀ ਗਗਨ ਚੱਕੀ ਜਾਂਦੀ ਦੇਖਿਆ ਮੈਂ।
ਉਹ ਐਵੇਂ ਨੀ ਕਿਸੇ ਦੀਆਂ ਗੱਲਾਂ ਸੁਣੀ ਦੀਆਂ ਹੁੰਦੀਆਂ।
ਦੇਖ ਮੈਂ ਤਾਂ ਹੁਣ ਦੇਖੋ ਹੁਣ ਲੜਾਈ ਹੋਵੇ ਸਾਡੀ, ਕੁਛ ਮਰਜ਼ੀ ਹੋਵੇ, ਮੈਂ ਤਾਂ ਅੱਜ ਗਗਨ ਨੂੰ 8-10 ਪਾਥੀਆਂ ਚੱਕ ਲਈ।
ਗਗਨ ਕੋ ਪਾਥੀਆਂ ਚੱਕੂ ਤੇਰੀਆਂ? ਤੂੰ ਤਾਂ ਕਰਤਾ ਕੰਮ।
ਹਾਂ, ਮੈਂ ਤਾਂ ਕਰਤਾ।
ਇਹਦਾ ਮਤਲਬ ਤੂੰ ਤਾਂ ਫਿਰ ਚੋਰਨੀ ਬਣ ਗਈ।
ਮੈਂ ਕਾਹਦੇ ਨਾਲ ਚੋਰਨੀ ਆ? ਜਦੋਂ ਉਹਨੇ ਮੇਰੀਆਂ ਚੱਕੀਆਂ ਸੀ, ਮੈਂ ਉਹਦੀਆਂ ਚੱਕ ਲਵਾਂ।
ਉਹ ਤੈਨੂੰ ਹੀ ਕੀ ਪਤਾ ਵੀ ਤੇਰੀਆਂ ਉਹਨੇ ਚੱਕੀਆਂ ਸੀ, ਕਿਸੇ ਨੇ ਹੋਰ ਚੱਕੀਆਂ ਸੀ। ਕਿਸੇ ਦੇ ਕਹੇ ਕਹਾਏ ਤੇ ਤੂੰ ਉਹਦੀਆਂ ਪਾਥੀਆਂ ਚੱਕ ਲਈਆਂ ਤੂੰ।
ਭਲਾ ਜਦੋਂ ਉਹ ਚੋਰੀ ਕਰਦੀ ਹੈ, ਫਿਰ ਮੈਨੂੰ ਚੋਰੀ ਕਰਨ ਦੀ ਕੀ ਸੰਗ ਹੈ? ਪਾਥੀਆਂ ਉਹ ਚੱਕਦੀ ਆ, ਪਾਥੀਆਂ ਮੈਂ ਚੱਕ ਲੈਂਦੀ ਆ। ਉਹੀ 10 ਪਾਥੀਆਂ ਕਦੇ ਉਧਰ ਲੈ ਆਈ ਚੱਕ ਕੇ, ਕਦੇ ਮੈਂ ਇੱਧਰ ਲੈ ਆਈ ਆ। ਮੈਂ ਤਾਂ ਹੁਣ ਗਹਾਰਾ ਬਣਾ ਕੇ ਆਈ ਆ।
ਆਹੋ ਆਹੋ, ਚੱਲ ਵਧੀਆ ਕੰਮ ਲੱਗਣਿਓ, ਘਰੇ ਤਾਂ ਕੋਈ ਕੰਮ ਨਹੀਂ ਹੈਗਾ, ਪਾਥੀਆਂ ਚੱਕ ਕੇ ਇੱਧਰ ਸਿੱਟ ਦਿਆ ਕਰੋ, ਕਦੇ ਇੱਧਰ ਸਿੱਟ ਦਿਆ ਕਰੋ। ਉਹ ਤਾਂ ਤੁਹਾਨੂੰ ਦੋਨਾਂ ਨੂੰ ਕੰਮ ਨਹੀਂ ਕੋਈ।
ਦੇਖ ਮੇਰਾ ਤਾਂ ਦਮ ਚੜਿਆ ਪਿਆ, ਮੈਂ ਤਾਂ ਮਸਾਂ ਆਈ ਆ ਬਾੜੇ ਚੋਂ। ਕਰ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਉਹ ਤੈਨੂੰ ਉਹ ਪਾਣੀ ਦਾ ਗਲਾਸ ਲਿਆ ਕੇ ਦੇਵਾਂ?
ਹਾਂ।
ਸਕੰਜ ਵੀ ਨਾ ਬਣਾ ਦੇ ਨਿੰਬੂ ਵਾਲੀ ਤੇਰੇ ਵਾਸਤੇ ਮੈਂ ਕਦੇ।
ਬਾਹਲੀ ਵਧੀਆ ਸਕੰਜ ਵੀ ਬਣਾ ਦੇ ਤਾਂ। ਬਣਾ ਲਿਆ ਫਿਰ?
ਬਣਾ ਕੇ ਲਿਆਵਾਂ?
ਹਾਂ, ਬਣਾ ਲਿਆ।
ਲੈ, ਇਹਨੂੰ ਕਿਹੜਾ ਸੰਗ ਹੈਗੀ, ਅਗੇ ਬਣਾ ਲਿਆ। ਉਹ ਮੈਂ ਤਾਂ ਚੌੜ ਚ ਕਹਿ ਕਹਿੰਦੀ ਮੈਨੂੰ ਬਣਾ ਕੇ ਲਿਆ ਦੇ ਲੈ।
ਲੈ ਚੌੜ ਕਾਹਦੀ ਹੁੰਦੀ ਹੈ? ਖਾਣ ਪੀਣ ਵਾਲੀਆਂ ਚੀਜ਼ਾਂ ਦੀ ਵੀ ਚੌੜ ਹੁੰਦੀ ਹੈ। ਤੈਨੂੰ ਲੱਗਦੀ ਹੈ ਚੌੜ, ਮੈਨੂੰ ਤਾਂ ਕੋਈ ਚੌੜ ਨਹੀਂ ਲੱਗਦੀ। ਗਰਮੀ ਹੋਈ ਪਈ ਹੈ, ਵਧੀਆ ਜੀ ਬਣਾ ਲਈ, ਵਿੱਚ ਕਾਲਾ ਨੂਣ ਪਾ ਲਈ, ਵਿੱਚ ਮਾੜੀ ਜਿਹੀ ਬਰਫ਼ ਪਾ ਲਈ, ਗਰਮੀ ਹੋਈ ਪਈ ਹੈਗੀ। ਆ ਫਰਿੱਜ ਚੋਂ ਕੱਢ ਲਈ। ਹੋਰ ਕਿਸੇ ਕੰਮ ਦਾ ਨਹੀਂ ਤੂੰ, ਹੋਰ ਦੱਸ ਕੀ ਤੂੰ ਕਰਦਾ ਹੈ? ਸਕੰਜ ਵੀ ਬਣਾਉਣ ਜੋਗਰੀ ਹੈ। ਚੰਗਾ ਹੋ ਗਿਆ ਵਧੀਆ ਭਾਂਡੇ ਧੋਤੇ ਨਹੀਂ, ਮੈਨੂੰ ਹੁਣ ਭਾਂਡੇ ਧੋਣੇ ਪੈਂਦੇ। ਚੱਲ ਮੈਂ ਤਾਂ ਆਰਾਮ ਕਰਾਂ, ਮੇਰਾ ਕਿਹੜਾ ਕੋਈ ਹੁਣ ਕੰਮ ਰਹਿੰਦਾ, ਆਪੇ ਹੀ ਕਰ ਲੂਗਾ। ਰਸੋਈ ਦੇ ਜੋ ਕੰਮ ਕਰਾਉਣ ਹੀ ਲੱਗ ਗਿਆ ਹੁਣ, ਕਾਹਦੀ ਸੰਗ ਆ ਫਿਰ। ਦਮ ਲੈ ਲੈਣੇ 2 ਮਿੰਟ ਪੈ ਕੇ।
ਲੈ ਆਹ ਪਈ ਆ ਮੌਜ ਨਾਲ ਸੁੱਤੀ, ਪਾਥੀਆਂ ਚੋਰੀਆਂ ਕਰ ਲਈ, ਚੋਰ ਨੀ ਕਿਸੇ ਥਾਂ ਦੀ। ਉੱਠ ਨੀ, ਤੂੰ ਮੇਰੀਆਂ ਪਾਥੀਆਂ ਚੱਕ ਕੇ ਲੈ ਕੇ ਆਈ ਸੀਗੀ, ਤੈਨੂੰ ਸ਼ਰਮ ਨੀ ਆਈ ਤੈਨੂੰ ਪਾਥੀਆਂ ਚੱਕਦੀ ਨੂੰ?
ਨਾ ਚੋਰਨੀ ਕਿਵੇਂ ਕਹਿੰਦੀ ਐ ਮੈਨੂੰ? ਚੋਰਨੀ ਪਹਿਲਾਂ ਤੂੰ ਐ, ਚੋਰੀ ਤੈਂ ਕੀਤੀ ਐ ਪਹਿਲਾਂ, ਮੈਂ ਨਹੀਂ ਕੀਤੀ ਭੈਣੇ।
ਚੋਰ ਨੀ ਮੈਂ ਚੋਰੀ ਤੂੰ ਆਂਗੀ ਕਰਨ ਵਾਲੀ, ਤੇ ਮੈਂ ਅੱਖੀ ਦੇਖਿਆ ਤੈਨੂੰ।
ਨਾ ਤੇਰੇ ਕੋਲ ਕੀ ਸਬੂਤ ਆ ਵੀ ਮੈਂ ਚੋਰੀ ਕੀਤੀ ਐ? ਹਾਂ, ਤੂੰ ਅੱਖੀ ਦੇਖਣ ਵਾਲੀ ਆ ਗਈ ਵੱਡੀ। ਮੈਂ ਤੈਨੂੰ ਟਿੱਕੇ ਦੇ ਘਰੇ ਵਗ ਜਾ, ਮੈਂ ਤੈਨੂੰ ਦੱਸਾਂ, ਜਿੰਨੀਆਂ ਮੇਰੀਆਂ ਚੱਕੀਆਂ ਸੀ ਇੰਨੀਆਂ ਮੈਂ ਚੱਕ ਲਵਾਂ।
ਆਏ ਕਿਵੇਂ ਜਾ ਵੜਾਂ, ਮੇਰੀਆਂ ਪਾਥੀਆਂ ਸਾਰੀਆਂ ਚੋਰੀ ਕਰ ਲਈ ਤੂੰ।
ਬਰਾਬਰ
ਮੈਂ ਤੈਨੂੰ ਗੋਡਿਆਂ ਥੱਲੇ ਦੇ ਦੂੰ, ਘੜੀਸੀ ਫਿਰੂ ਤੈਨੂੰ ਇੱਥੇ।
ਲੱਕੜੀ ਸੁਣ, ਮੈਨੂੰ ਤਾਂ ਜਿਵੇਂ ਮੇਰੇ ਤਾਂ ਹੱਥ ਨਹੀਂ ਲੱਗਿਆ, ਆ ਜਾ ਫਿਰ ਲੈ। ਐ ਕਿਵੇਂ ਘੜੀਸ ਲਈ?
ਆ ਜਾ ਕਿਵੇਂ ਆ ਫਿਰ ਤੂੰ ਮਾਰ ਉਰੇ।
ਹਾਂ, ਮੈਂ ਹੋ ਗਈ ਨਾ ਖੜੀ, ਮੈਂ ਤੈਨੂੰ ਦੱਸਾਂ ਤੇਥੋਂ ਐ ਫਿਰ ਕਿਵੇਂ ਅੜ ਗਿਆ
ਮੈਂ
ਹਾਂ,
ਘਰੇ ਆ ਕੇ ਧੋਣੀ ਆ ਬਿਨਾਂ ਗੱਲ ਤੋਂ।
ਉਹ ਕਿਉਂ ਲੜਦੇ ਹੋ?
ਹਾਂ,
ਆਹ ਲੈ, ਚੂੜੀਆਂ ਤੋੜ ਲਈਆਂ ਆਪਣੀਆਂ।
ਕੀ
ਕੀ ਗੱਲ, ਕਾਹਦੇ ਪਿੱਛੇ ਲੜਾਈ ਐਡੀ?
ਫਿਰ ਇਹ ਤਾਂ ਕਿਉਂ ਤੋੜਦੀ ਐ?
ਵੀਰੇ ਪਾਥੀਆਂ ਚੋਰੀਆਂ ਕਰ ਲਈ ਇਹ।
ਮੈਂ ਤੈਨੂੰ ਆਖਿਆ ਨਹੀਂ ਸੀ ਕਿ ਤੂੰ ਚੋਰਨੀ ਬਣ ਗਈ ਸੀ ਗਗਨ ਦੀਆਂ ਪਾਥੀਆਂ ਚੱਕ ਕੇ।
ਤੇ ਫਿਰ ਗਗਨ ਨੀ ਚੋਰਨੀ ਬਣੀ ਮੇਰੀਆਂ ਚੱਕ ਕੇ।
ਗਗਨ ਤੂੰ ਚੱਕੀਆਂ ਸੀ ਦੀਆਂ?
ਮੈਂ ਕਦੋਂ ਚੱਕੀਆਂ ਵੀਰੇ ਇਹਦੀਆਂ ਪਾਥੀਆਂ?
ਉਹ ਇਹ ਜਿਹੀ ਤੇਰੀਆਂ ਪਾਥੀਆਂ ਚੱਕੇ ਜਿਹੜੇ ਤੈਨੂੰ ਕਹਿੰਦੀਆਂ ਨੇ ਚਾਚੀਆਂ ਤਾਈਆਂ, ਉਹਨਾਂ ਨੇ ਚੱਕੀਆਂ ਹੋਣਗੀਆਂ। ਤੈਨੂੰ ਚੋਰਨੀ ਬਣਾਤਾ ਇਹਨਾਂ ਨੇ।
ਮੈਂ ਇਹਨੂੰ ਅੱਖੀ ਵੇਖਿਆ, ਮੇਰੀਆਂ ਪਾਥੀਆਂ ਸਾਰੀਆਂ ਚੱਕ ਲਈ।
ਆਹ ਦੇਖ ਲੈ, ਤੈਨੂੰ ਅੱਖੀਂ ਦੇਖਿਆ, ਤੈਨੂੰ ਅੱਖੀਂ ਦੇਖਿਆ ਗਗਨ ਨੇ, ਤੂੰ ਤਾਂ ਨਹੀਂ ਦੇਖਿਆ ਇਹਨੂੰ।
ਮੇਰਾ ਦੇਖਿਆ ਗਿਆ ਨਹੀਂ ਮੈਂ, ਜੇ ਦੇਖਿਆ ਮੈਂ ਫੇਰ ਹੀ ਕਹਿੰਦੀ ਆ ਚਾਚੀ ਨੇ ਦੇਖਿਆ।
ਵੀਰੇ ਅੱਜ ਤਾਂ ਮੈਂ ਇਹਨੂੰ ਛੱਡਤਾ, ਨਹੀਂ ਮੈਂ ਇਹਨੂੰ ਘੜੀਸੀ ਫਿਰੂੰ, ਗੋਡਿਆਂ ਥੱਲੇ ਲੈ ਲੂੰ ਇਹਨੂੰ, ਜੇ ਮੇਰੀਆਂ ਦੁਬਾਰਾ ਪਾਥੀਆਂ ਆਏ ਕਿਵੇਂ
ਐ ਕਿਵੇਂ ਲੈ ਲੇਗੀ ਗੋਡਿਆਂ ਥੱਲੇ? ਗੋਡਿਆਂ ਥੱਲੇ ਲੈਣ ਨੂੰ ਤਾਂ ਕਹਿੰਦੀ ਜਿਵੇਂ ਨਿੱਕਾ ਜਵਾਕ ਹੁੰਦਾ, ਗੋਡਿਆਂ ਥੱਲੇ ਮੈਂ ਵੀ ਲੈ ਲੂੰ, ਜੇ ਮੈਂ ਫੜ ਲਈ ਨਾ ਮੈਂ ਛੱਡਣੀ ਨਹੀਂ।
ਉਹ ਕੋਈ
ਤੂੰ ਕਿਵੇਂ ਫਿਰ ਆ ਇੱਧਰ।
ਤਾਂ ਦੇਖ ਲੈ, ਹੁਣ ਤਾਂ ਨਾ ਲੜਾਈ ਕਰੋ।
ਦੇਖ ਆਹ ਲੈ ਮੇਰੇ ਹੱਥ ਤੇ ਚੂੜੀ ਮਾਰੀ ਉੱਥੇ।
ਉਹ ਚੂੜੀ ਤਾਂ ਹੁਣ ਵੱਜਣੀ ਆ, ਕੀ ਲੜਦੀ ਉਹ ਚੂੜੀ ਕਿਹਦੇ ਵੱਜੇ?
ਹਾਂ ਹਾਂ,
ਲੋਕਾਂ ਪਿੱਛੇ ਲੜਦੇ ਨਹੀਂ, ਆਪ ਤੇ ਲੜਦੇ ਆ।
ਚੂੜੀ ਕਿਵੇਂ ਨਾ ਮਾਰਾਂ ਤੈਨੂੰ, ਦਿੰਨੀ ਆ ਤੈਨੂੰ, ਖੜ ਜਾ ਤੈਨੂੰ ਤੂੰ ਖੜ
ਐ ਕਿਵੇਂ ਮੈਂ ਤੂੰ ਹੱਥ ਲਾਈ ਆ ਦੇਖ ਲੈ, ਹੁਣ ਤੇਰੇ ਸਾਹਮਣੇ ਹੀ ਮਾਰਦੀ ਐ।
ਆ ਤੂੰ। ਉਹ ਬਸ
ਕੋਈ ਨਾ ਹੋ ਜਾ।
ਤੇਰੇ ਹੁਣ ਮੇਰੇ ਪਾਥੀਆਂ ਚੋਰੀ ਕਰਦੀ।
ਉਹ ਬੱਜੂ ਇਹ।
ਤੂੰ ਮੇਰੇ ਪਾਥੀਆਂ ਚੋਰੀ ਕਰੇਂਗੀ?
ਹਾਂ, ਫਿਰ ਆਪਦੇ ਵੇਲੇ ਇੱਕ ਲੁਕਦੀ ਆਉਣਾ ਨਹੀਂ।
ਕਰੇਂਗੀ?
ਚੱਲ ਗਗਨ, ਤੇਰੀ ਵੀ ਗੱਲ ਮਾੜੀ ਹੈ, ਤੂੰ ਸਾਡੇ ਘਰੇ ਆ ਕੇ ਲੜਦੀ ਹੈਗੀ।
ਹੈਂ, ਘਰੇ ਆ ਕੇ ਤੇਰੇ ਸਾਹਮਣੇ
ਤੇਰੀ
ਬਾਈ ਤੂੰ ਮੇਰੇ ਪਾਥੀਆਂ ਕਿੰਨੀਆਂ ਚੋਰੀ
ਕੁੱਟੀ ਜਾਂਦੀ ਐ।
ਕੋਈ
ਕਰਦੇ?
ਬਾੜੇ 'ਚ ਤਾਂ ਨਹੀਂ, ਬਾੜੇ 'ਚ ਤਾਂ ਨਹੀਂ ਲੜਨੀ ਆਉਂਦਾ, ਘਰੇ ਆ ਕੇ ਹੀ ਮਾਰਦੀ ਐ ਮੇਰੇ, ਫਿਰ ਤੈਨੂੰ ਸੀਨਾ ਨਹੀਂ ਹੁਣ।
ਇਹਨੂੰ ਆਪੇ ਕਹੂਗਾ। ਚੱਲ ਗਗਨ, ਮੈਂ ਆਪੇ ਕਹੂੰ ਇਹਨੂੰ।
ਕੋਈ ਨਹੀਂ, ਇਦੋਂ ਬਾਅਦ ਹੁਣ ਮੈਂ ਤੈਨੂੰ ਬਖਸ਼ਣਾ, ਇਹ ਤੋਂ ਬਾਅਦ ਬਖਸ਼ਣਾ ਨਹੀਂ।
ਐ ਕਿਵੇਂ ਨਹੀਂ ਬਖਸ਼ਦੀ? ਬਖਸ਼ਦੀ ਮੈਂ ਤੈਨੂੰ ਵੀ।
ਕੋਈ ਨੀ, ਜਾਨੀ ਆ ਮੈਂ
ਜਾ ਜਾ
ਐ ਕਰੀ, ਬਾੜੇ 'ਚ ਚੱਲੀ ਸਹੀ, ਬਾੜੇ 'ਚ ਸਿੱਟੂ ਤੈਨੂੰ।
ਮੈਂ ਤੇਰੇ ਸਰਪੰਚ ਕੋਲ ਜਾਨੀ ਆ।
ਹਾਂ
ਕੋਈ ਨਹੀਂ,
ਅਜੇ ਬੋਲੀ ਜਾਨੀ ਹੈ।
ਹਾਂ, ਵਗ ਜਾ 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 ਸਰਪੰਚ ਕੋਲੇ।
ਮੈਂ ਜਾਨੀ ਆ ਸਰਪੰਚ ਕੋਲ।
ਸਰਪੰਚ ਨੂੰ ਅਸੀਂ ਵੀ ਵੋਟਾਂ ਪਾਈਆਂ, ਮੈਂ ਕੱਲੀ ਨੇ ਨਹੀਂ ਪਾਈਆਂ।
ਕੋਈ ਨਹੀਂ, ਮੈਂ ਜਾਨੀ ਆ। ਕੋਈ ਨਹੀਂ।
ਮੈਨੂੰ ਲੱਗਦਾ ਤੂੰ ਮੈਥੋਂ ਖਾਏਂਗੀ।
ਐ ਕਿਵੇਂ ਖਾਏਂਗੀ? ਹੱਥ ਲਾ ਕੇ ਦਿਖਾ ਪਹਿਲਾਂ। ਤੇਰੇ ਸਾਹਮਣੇ ਉਹ ਮਰ ਗਈ ਮੇਰੇ।
ਪਹਿਲਾਂ ਲੋਕਾਂ ਨਾਲ ਲੜਦੀ ਹੈ, ਹੁਣ ਮੇਰੇ ਨਾਲ ਲੜਦੀ ਹੈ। ਉਹ ਲੜਨ ਤੋਂ ਬਿਨਾਂ ਤੈਨੂੰ ਕੁਝ ਹੋਰ ਵੀ ਆਉਂਦਾ ਹੈ?
ਨਾ ਮੈਨੂੰ ਹੋਰ ਕੀ ਆਵੇ? ਉਹਨੂੰ ਕੀ ਆਉਂਦਾ? ਉਹ ਘਰੇ ਆ ਕੇ ਨਾ ਤੇਰੇ ਸਾਹਮਣੇ ਮੇਰੇ ਮਾਰ ਗਈ, ਕਹਿ ਨਹੀਂ ਸਕਿਆ ਕੁਛ।
ਕਹਿ ਨਹੀਂ ਸਕਿਆ, ਕਹਿ ਨਹੀਂ ਸਕਿਆ।
ਹੈਂ,
ਤੇਰੀ ਗਲਤੀ ਸੀਗੀ, ਚੋਰਨੀ ਤੂੰ ਆਪ ਬਣ ਗਈ।
ਨਾ ਕਦੋਂ ਮੈਂ ਤੈਨੂੰ ਨਿੰਬੂ ਪਾਣੀ ਲੈਣ ਭੇਜਿਆ? ਮੇਰਾ ਗਲਾ ਸੁੱਕੀ ਜਾਂਦਾ, ਮੈਨੂੰ ਖੰਘ ਚਲੀ ਜਾਵੇ, ਮੈਥੋਂ ਬੋਲਿਆ ਨਾ ਜਾਵੇ ਉਹਦੇ ਮੂਹਰੇ। ਮੇਰੀ ਤਾਂ ਇਹ ਗੱਲ ਬੋਲੀ ਬੰਦ ਹੋ ਗਈ, ਮੇਰਾ ਗਲਾ ਰੁਕ ਗਿਆ ਤੇ ਤੂੰ ਹਲੇ ਛੇੜ ਉਹਦੀ ਲਵੇਂ।
ਉਹ ਕੋਈ ਨਹੀਂ, ਮੈਂ ਨਿੰਬੂ ਪਾਣੀ ਤੇਰੇ ਵਾਸਤੇ ਤਿਆਰ ਕਰੀ ਜਾਂਦਾ ਸੀ। ਬਹਿ ਜਾ, ਮੈਂ ਲਿਆਉਣਾ ਨਿੰਬੂ ਪਾਣੀ।
ਮੈਂ ਤਾਂ ਨਾ ਤੇਰੀ ਚੰਗੀ ਗੱਲ ਨਹੀਂ, ਗਗਨ ਦੀ ਸ਼ਾਇਰੀ ਨਾ ਗਗਨ ਦੇ ਘਰ ਆਣਾ, ਗਗਨ ਦੀ ਕਰਾਉਂਦਾ।
ਉਹ ਬਹਿ ਜਾ, ਮੈਂ ਤੈਨੂੰ ਨਿੰਬੂ ਪਾਣੀ ਹੁਣੀ ਲਿਆ ਦੇਣਾ, ਠੰਡੀ ਹੋ ਜਾ।
ਹਾਂ, ਹੁਣ ਹੀ ਲਿਆ ਜਾਣਾ।
ਹਾਂ, ਬਰਫ਼ ਪਾ ਕੇ ਨਾ ਨਿੰਬੂ ਪਾਣੀ ਬਣਾ ਕੇ ਲਿਆਉਣਾ ਤੇਰੇ ਵਾਸਤੇ ਮੈਂ।
ਜੇ ਤੂੰ ਕਿਸੇ ਕੰਮ ਦਾ ਆਵੇਂ, ਮੈਨੂੰ ਕੋਈ ਘਰੇ ਆ ਕੇ ਕੁਛ ਕਹਿ ਨਾ ਸਕੇ। ਦੇਖ ਲੈ, ਤੇਰੇ ਬੈਠੇ ਤਾਂ ਮਾਰ ਕੇ ਵਗ ਗਈਆਂ। ਕੋਈ ਗੱਲ ਨਹੀਂ, ਇਹਨੂੰ ਤਾਂ ਬਾੜੇ ਚ ਆਉਣ ਦੇ, ਇਹਨੂੰ ਤਾਂ ਮੈਂ ਢਾਊਂ ਫੜ ਕੇ, ਦੇਖਦੀ ਜਾਵੇ, ਲੁੱਕ ਕੇ ਬੈਠੂ ਮੈਂ। ਇਹਨੂੰ ਆਈ ਨੂੰ ਉੱਥੇ ਹੀ ਸਿੱਟੂੰਗੀ ਬਾੜੇ ਚ।
ਲੈ ਰੋਜ਼ ਹੀ ਗਗਨ ਨਾਲ ਲੜ ਪੈਂਦੀ ਐ, ਕਦੇ ਕਿਸੇ ਨਾਲ ਕਦੇ ਕਿਸੇ ਨਾਲ। ਲੜਾਈ ਤੋਂ ਬਿਨਾਂ ਤੈਨੂੰ ਹੋਰ ਗੱਲ ਹੀ ਨਹੀਂ ਕੋਈ। ਆ ਲੈ ਫੜ ਨਿੰਬੂ ਪਾਣੀ।
ਲੈ ਫੜਾ। ਇਹ ਲੱਗਦਾ ਤਾਂ ਹੈ ਨਹੀਂ ਨਿੰਬੂ ਪਾਣੀ, ਚਿੱਟਾ ਜਿਹਾ ਕੱਲਾ।
ਉਹ ਪੀ ਕੇ ਤਾਂ ਦੇਖ, ਨਿੰਬੂ ਪਾਣੀ ਐ।
ਹੂੰ ਹੂੰ ਕੱਲਾ ਨੂਣ ਪਾਈ ਫਿਰਦਾ ਪਾਣੀ ਚ, ਕਿੱਥੇ ਨਿੰਬੂ ਪਾਣੀ?
ਉਹ ਨਿੰਬੂ ਪਾਣੀ ਤਾਂ ਹੈਗਾ ਆ ਸੀ ਮੇਰੇ ਕੋਲ ਨਿੰਬੂ।
ਕਰ ਲੋ ਗੱਲ। ਅੱਗੇ ਆ ਪਾਣੀ ਤੇ ਆ ਸੀ ਮੇਰੇ ਕੋਲੇ ਨਿੰਬੂ। ਉਹ ਨਿੰਬੂ ਵਿੱਚ ਨਿਚੋੜੀ ਦਾ ਹੁੰਦਾ ਪਾਣੀ ਦੇ ਨੂਣ ਪਾ ਕੇ।
ਵਿੱਚੋਂ ਚਾਹੁੰਦਾ ਸੀ ਮੈਂ ਤੇ ਆ ਕਦੇ ਨਿੰਬੂ ਤੇ ਪਾਣੀ ਲਿਆਉਣਾ ਹੈਗਾ।
ਤੇ ਫਟੇ ਮੂੰਹ ਤੇਰੇ, ਜਾਣ ਕੇ ਬੈਲ ਤਾਂ ਕਰਦਾ, ਸਾਰਾ ਪਤਾ ਤੈਨੂੰ, ਐਡਾ ਭੋਲਾ ਹੈ ਨਹੀਂ ਜਿੱਦਾਂ ਤੂੰ ਬਣਦਾ। ਮੈਂ ਤੈਨੂੰ ਦੱਸਾਂ, ਗਮਾਂਡਣ ਪਿੱਛੇ ਲੱਗ ਕੇ ਨਾ ਦੇਖ ਮੇਰੇ ਨਾਲ ਲੜਦਾ, ਚੰਗੀ ਗੱਲ ਨਹੀਂ। ਜਾਣ ਕੇ ਨਹੀਂ ਲਿਆ ਕੇ ਦਿੱਤਾ ਤੇ ਪਾਣੀ ਕਰਕੇ।
ਐਡੀ ਤਾਂ ਫਿਰ ਤੂੰ ਵੀ ਨਹੀਂ ਭੋਲੀ ਜਿਹੜੀ ਮੈਥੋਂ ਤੂੰ ਭਾਂਡੇ ਮਜਮੂਨੀ ਐ।
ਹਾਂ ਆਹੋ, ਕਿੱਡਾ ਭੋਲਾ ਬਣਦਾ ਦੇਖ ਕਿ ਆ ਚੱਕ ਨਿੰਬੂ, ਆ ਚੱਕ ਪਾਣੀ, ਜਣੇ ਦੀ ਨਿੰਬੂ ਪਾਣੀ ਕਰਨੇ ਹੀ ਨਹੀਂ ਆਉਣਾ ਹੁੰਦਾ। ਕੋਈ ਨਹੀਂ, ਦੇਖਦਾ ਨਹੀਂ, ਇਹ ਨਿੰਬੂ ਦਾ ਤਾਂ ਹੁਣ ਮੈਂ ਹੀ ਪੀਉ ਪਾਣੀ ਕਰਕੇ। ਲੈ ਲਈ ਤੂੰ, ਦੇਉ ਤੈਨੂੰ ਪਾਣੀ। ਕੋਈ ਨੀ, ਮੈਂ ਆਵਦੀ ਮਰਜ਼ੀ ਨਾਲ ਆਪ ਹੀ ਪੀ ਲੂੰ ਜਦੋਂ ਮੇਰਾ ਜੀ ਕਰਿਆ। ਮੈਂ ਵੀ ਆ ਪਈਆਂ, ਕਰ ਲੈ ਘਰ ਦੇ ਕੰਮ, ਸਬਜ਼ੀ ਬਣਾ ਲਾ, ਹੁਣ ਮੈਂ ਨਹੀਂ ਬਣਾਉਂਦੀ।